ਹਾਂਜੀ, ਸਾਡੇ ਨਾ ਜ਼ਿਲ੍ਹਾ ਸਿੱਖਿਆ ਅਫਸਰ ਮੈਡਮ ਲਲਿਤਾ ਅਰੋੜਾ ਜੀ ਆਏ ਸੀ। ਉਹਨਾਂ ਵੱਲੋਂ ਜਿਹੜੀ ਅਜੀਤ ਦੇ ਵਿੱਚ ਖਬਰ ਪ੍ਰਕਾਸ਼ਿਤ ਹੋਈ ਸੀ, ਉਹਦੇ ਸੰਬੰਧ ਵਿੱਚ ਆ ਕੇ ਵੈਰੀਫਿਕੇਸ਼ਨ ਕੀਤੀ ਗਈ। ਵੈਰੀਫਿਕੇਸ਼ਨ ਤੇ ਉਹਨਾਂ ਵੱਲੋਂ ਵੀ ਲਿਖਿਆ ਗਿਆ ਵੀ ਬਹੁਤ ਹੀ ਬਿਲਡਿੰਗ ਦੀ ਖਸਤਾ ਹਾਲਤ ਆ। ਕੱਲ ਉਹਨਾਂ ਨੇ ਆ ਕੇ ਸਾਰਾ ਕੁਝ ਦੇਖਿਆ ਵਾ ਤੇ ਉਹਨਾਂ ਨੇ ਵੀ ਆਪਣੀ ਰਿਪੋਰਟ DC madam ਜੀ ਨੂੰ ਸਬਮਿਟ ਆਪਦੀ ਦੇ ਦਿੱਤੀ ਆ। ਉਸ ਤੋਂ ਬਾਅਦ ਜੋ ਵੀ ਕਾਰਵਾਈ ਹੋਣੀ ਆ, ਹੁਣ ਪ੍ਰਸ਼ਾਸਨਿਕ ਪੱਧਰ ਤੇ ਹੋਏਗੀ।
ਅੱਛਾ, ਤੁਹਾਨੂੰ ਕੀ ਲੱਗਦਾ ਜੀ ਕਿ ਇਸ ਰਿਪੋਰਟ ਤੇ ਗੌਰ ਕੀਤਾ ਜਾਊਗਾ? ਕਿੰਨੀ ਵਾਰ ਲਿਖ ਕੇ ਭੇਜ ਚੁੱਕੇ ਜੀ ਪ੍ਰਸ਼ਾਸਨ ਨੂੰ?
ਮੈਂ ਸਾਲ 2022 ਤੋਂ ਲਗਾਤਾਰ ਇਹ ਲਿਖੀ ਜਾ ਰਹੀ ਆ। ਬਾਕੀ ਹੁਣ ਕਾਰਵਾਈ ਜ਼ਰੂਰ ਹੋਊਗੀ।
ਅੱਛਾ ਜੀ, ਪੂਰਾ ਭਰੋਸਾ ਦੇ ਕੇ ਗਏ ਆ?
ਪੂਰਾ ਭਰੋਸਾ ਜੀ। ਬਾਕੀ ਬੱਚਿਆਂ ਦਾ ਕੰਮ ਆ ਜੀ, ਸਾਡਾ ਤਾਂ ਕੋਈ ਇਹਦੇ 'ਚ ਹੈ ਨਹੀਂ ਗਾ।
ਜਿਵੇਂ ਆਹ ਬਰਸਾਤਾਂ ਦੇ ਦਿਨ ਹੁਣ ਚੱਲਦੇ ਆ ਤੇ ਕੋਈ ਮਨ ਦੇ ਵਿੱਚ ਲੱਗਦਾ ਕੁਛ?
ਹਾਂਜੀ। ਬਰਸਾਤਾਂ ਦੇ ਵਿੱਚ ਤਾਂ ਜੀ ਪ੍ਰੋਬਲਮ ਤਾਂ ਹੁੰਦੀ ਹੈ। ਪਹਿਲਾਂ ਤਾਂ ਪਾਣੀ ਬਹੁਤ ਖੜ ਜਾਂਦਾ ਸਕੂਲ ਦੇ ਨੇੜੇ, ਲੱਕ ਲੱਕ ਤੱਕ ਪਾਣੀ ਚਲਿਆ ਜਾਂਦਾ ਵਾ। ਸਾਨੂੰ ਬਹੁਤ ਵੱਡੀ ਪ੍ਰੋਬਲਮ ਆ। ਫਿਰ ਅਸੀਂ ਰਕਸ਼ੇ ਜਾਂ ਕਾਰਾਂ ਤੇ ਬੱਚਿਆਂ ਨੂੰ ਲੈ ਕੇ ਆਉਂਦੇ ਆ ਤੇ ਉਹਨਾਂ ਨੂੰ ਉੱਪਰ ਬਿਠਾਉਂਦੇ ਆ। ਬਾਕੀ ਪ੍ਰੋਬਲਮ ਤਾਂ ਬਹੁਤ ਵੱਡੀ ਹੈ ਜੀ। ਮੈਡਮ ਜੀ ਨੇ ਵੀ ਕੱਲ ਆਪ ਦੇਖਿਆ ਵੀ ਬਹੁਤ ਵੱਡੀ ਪ੍ਰੋਬਲਮ।
ਚਲੋ, ਹੁਣ ਆਸ ਹੈਗੀ ਤਾਂ।
ਬੁਰੀ ਆਸ ਆ ਸਰ। ਅਸੀਂ ਤੁਹਾਡਾ ਸਾਰੇ ਪ੍ਰੈਸ ਰਿਪੋਰਟਰ, ਜਿਨ੍ਹਾਂ ਨੇ ਵਿਚਾਰਿਆਂ ਨੇ ਇਹ ਨਿਊਜ਼ ਲਾਈ, ਅਜੀਤ ਅਖਬਾਰ ਦਾ, Ajit Web TV ਦਾ ਬਹੁਤ ਬਹੁਤ ਧੰਨਵਾਦ ਆ, ਜਿਨ੍ਹਾਂ ਨੇ ਸਾਡੀ ਆਵਾਜ਼ ਨੂੰ ਬੁਲੰਦ ਕੀਤਾ ਵਾ। ਬਾਕੀ ਦੇਖੋ, ਪ੍ਰਭੂ ਦੀ ਇੱਛਾ ਵਾ, ਜੇ ਹੱਲ ਹੋ ਜੇ ਤਾਂ ਬਹੁਤ ਵੱਡੀ ਗੱਲ ਆ। ਕੱਲ ਅਸੀਂ ਮੈਡਮ ਜੀ ਨੂੰ ਸਾਰੀ ਜਗ੍ਹਾ ਵੀ ਦਿਖਾ ਦਿੱਤੀ, ਕਮੇਟੀ ਨੂੰ ਜੋ ਮਤੇ ਲਿਖ ਕੇ ਭੇਜੇ ਸੀ ਬੈਕ ਡੇਟ 'ਚ, ਉਹ ਵੀ ਦਿੱਤੇ ਗਏ ਆ। ਹਾਂਜੀ, ਮਤਾ ਨਗਰ ਕੌਂਸਲ ਵੱਲੋਂ ਖਾਰਜ, ਇਹ ਸਾਨੂੰ ਕੋਈ ਰਿਟਨ ਦਾ ਹੈ ਨਹੀਂਗਾ, ਪਰ ਇਹਨਾਂ ਨੇ ਭੇਜਿਆ ਜ਼ਰੂਰ ਸੀ। ਉਹ ਕਹਿੰਦੇ ਵੀ ADC ਸਾਹਿਬ ਨੇ ਮੰਗਿਆ ਵੀ ਇਹ ਨਿਯਮਾਂ ਅਧੀਨ, ਕਿਹੜੇ ਅਧੀਨ ਹੈ, ਇਹਦੇ ਤੇ ਮਤੇ ਤੇ ਗੌਰ ਕੀਤੀ ਆ, ਪਰ ਉਹਨਾਂ ਵੱਲੋਂ, ਨਗਰ ਕੌਂਸਲ ਵੱਲੋਂ ਕੋਈ ਕਾਰਵਾਈ ਨਹੀਂ ਦੁਬਾਰਾ ਕੀਤੀ ਗਈ।
ਉਹਨਾਂ ਨੇ ਨਗਰ ਕੌਂਸਲ ਨੇ ਮਤਾ ਖਾਰਜ ਕਿਉਂ ਕੀਤਾ ਜੀ, ਉਹਦਾ ਕਾਰਨ?
ਨਹੀਂ, ਮੈਨੂੰ ਇਹਦੇ ਬਾਰੇ, ਖਾਰਜ ਬਾਰੇ ਕੋਈ ਜਾਣਕਾਰੀ ਨਹੀਂ ਜੀ ਵੀ ਖਾਰਜ ਕੀਤਾ ਕਿ ਨਹੀਂ।
ਨਮਸਕਾਰ ਜੀ, ਮੈਂ ਹਾਂ ਲਲਿਤਾ ਅਰੋੜਾ, DO elementary Ludhiana. ਅੱਜ ਮੈਨੂੰ ਇੱਥੇ ਸਰਕਾਰੀ ਪ੍ਰਾਇਮਰੀ ਸਕੂਲ ਮੰਡੀ ਜਗਰਾਉਂ ਆਉਣ ਦਾ ਮੌਕਾ ਮਿਲਿਆ। ਇਸ ਸਕੂਲ ਵਿੱਚ ਆ ਕੇ ਮੈਨੂੰ ਬਹੁਤ ਜ਼ਿਆਦਾ ਅਫਸੋਸ ਹੋਇਆ, ਨਿਰਾਸ਼ਾ ਹੋਈ ਕਿ ਇਸ ਸਕੂਲ ਦੇ ਹਾਲਾਤ ਕੁਝ ਚੰਗੇ ਨਹੀਂ ਹੈਗੇ। ਇਸ ਸਕੂਲ ਦੀ ਜਿਹੜੀ ਸਟਰੈਂਥ ਹੈ ਲਗਭਗ 160 ਹੈ, ਪਰ ਇਹ ਜਿਹੜਾ ਸਕੂਲ ਹੈ ਇੱਕ ਗੇਟ ਦੇ ਉੱਪਰ ਬਣਿਆ ਹੋਇਆ ਹੈ।
ਇਹ ਤਿੰਨ ਕਲਾਸਾਂ ਤਕਰੀਬਨ ਇੱਕ ਕਲਾਸ ਵਿੱਚ ਬੈਠ ਰਹੀਆਂ ਨੇ, ਜੋ ਕਿ ਬਹੁਤ ਮੁਸ਼ਕਿਲ ਹੈ। ਮੈਂ 100% ਆਪਣੀ ਕੋਸ਼ਿਸ਼ ਕਰਾਂਗੀ। ਮੈਂ ਅੱਜ ਹੀ ਡੀਸੀ ਮੈਡਮ ਨੂੰ ਮਿਲਾਂਗੀ। ਜੋ ਵੀ ਸਕੂਲ ਲਈ ਮੇਰੇ ਕੋਲ ਕਰ ਹੋਇਆ, ਮੈਂ ਬਿਲਕੁਲ ਕਰਾਂਗੀ। ਜਿੱਦਾਂ ਕਿ ਮੈਨੂੰ ਸਕੂਲ ਦੇ ਮੁਖੀ ਜੀ ਨੇ ਦੱਸਿਆ ਕਿ ਅਸੀਂ ਡਿਮਾਂਡ ਕੀਤੀ ਹੋਈ ਹੈ ਕਿ ਨਗਰ ਕੌਂਸਲ ਤੋਂ ਜਗ੍ਹਾ ਲੈਣ ਦੀ, ਤੇ ਇਹਨਾਂ ਨੇ ਕੁਝ ਐਨਜੀਓ ਨੂੰ ਵੀ ਮਿਲ ਰੱਖਿਆ ਹੈਗਾ। ਸਕੂਲ ਦਾ ਸਟਾਫ ਵੀ ਬੜਾ ਕੋਆਪਰੇਟਿਵ ਹੈਗਾ। ਇਹ ਵੀ ਬੜਾ ਚਾਹੁੰਦੇ ਨੇ ਕਿ ਸਕੂਲ ਦੀ ਨੁਹਾਰ ਬਦਲੀ ਜਾਵੇ ਤੇ ਸਕੂਲ ਨੂੰ ਬਣਾਉਣ ਲਈ ਇਹਨਾਂ ਨੇ ਕੁਝ ਐਨਜੀਓ ਨਾਲ ਗੱਲਬਾਤ ਕੀਤੀ ਹੋਈ ਹੈਗੀ ਹੈ। ਸੋ ਅੱਜ ਮੈਂ ਡੀਸੀ ਮੈਡਮ ਜੀ ਨੂੰ ਜਾ ਕੇ ਸਾਰੀ ਸਥਿਤੀ ਦੱਸੂੰਗੀ ਤੇ ਜੋ ਕੁਝ ਵੀ ਸਕੂਲ ਲਈ ਬਣ ਪਾਇਆ, ਜੋ ਕੁਝ ਕੀ 100% ਮੇਰੀ ਕੋਸ਼ਿਸ਼ ਹੋਊਗੀ ਕਿ ਇਸ ਸਕੂਲ ਨੂੰ ਬਦਲ ਕੇ ਨਵੀਂ ਜਗ੍ਹਾ ਦਿੱਤੀ ਜਾਵੇ ਤੇ ਨਵਾਂ ਸਕੂਲ ਇਹਨਾਂ ਬੱਚਿਆਂ ਲਈ ਬਣਾਇਆ ਜਾਵੇ, ਕਿਉਂਕਿ ਸਾਡੇ ਲਈ, ਮੇਰੇ ਲਈ ਖਾਸ ਕਰਕੇ ਸਭ ਤੋਂ ਇੰਪੋਰਟੈਂਟ ਸਾਡੇ ਬੱਚੇ ਨੇ, ਇਹਨਾਂ ਬੱਚਿਆਂ ਦੀ ਹੈਲਥ ਹੈ, ਇਹਨਾਂ ਬੱਚਿਆਂ ਦੀ ਸੁਰੱਖਿਆ ਹੈ, ਇਹਨਾਂ ਬੱਚਿਆਂ ਦੀ ਓਵਰਆਲ ਡਿਵੈਲਪਮੈਂਟ ਹੈ। ਸੋ ਮੈਂ 100% ਆਪਣੀ ਕੋਸ਼ਿਸ਼ ਕਰਾਂਗੀ ਕਿ ਇਹਨਾਂ ਬੱਚਿਆਂ ਲਈ ਵੱਧ ਤੋਂ ਵੱਧ ਜੋ ਕੁਝ ਮੇਰੇ ਕੋਲ ਬਣ ਪਾਇਆ, ਮੈਂ ਕਰੂੰਗੀ। ਧੰਨਵਾਦ।
ਧੰਨਵਾਦ।